ਕਹਿੰਦੇ ਨੇ ਕਿ ਪਿਆਰ ਉਮਰ, ਜਾਤ ਪਾਤ ਬਿਲਕੁਲ ਨਹੀਂ ਵੇਖਦਾ, ਪਰ ਜਿਹੜੇ ਸਮਾਜ ਦੇ ਵਿੱਚ ਆਪਾਂ ਰਹਿ ਰਹੇ ਹਾਂ, ਇੱਕ ਮਰਿਆਦਾ ਜ਼ਰੂਰ ਹੁੰਦੀ ਹੈ। ਪਰ ਕੋਈ ਸਮਾਂ ਇਹੋ ਜਿਹਾ ਵੀ ਆ ਜਾਂਦਾ ਹੈ ਜਦੋਂ ਕੋਈ ਔਰਤ ਜਾਂ ਫਿਰ ਕੋਈ ਮਰਦ ਜਿਹਦੀ ਉਮਰ ਲੰਘ ਚੁੱਕੀ ਹੁੰਦੀ ਹੈ, ਯਾਨੀ ਕਿ ਉਹ ਬੁਢਾਪੇ ਦੇ ਵਿੱਚ ਉਹਨੇ ਪੈਰ ਧਰਿਆ ਹੁੰਦਾ ਹੈ, ਤਾਂ ਉਸ ਸਮੇਂ ਜਾ ਕਰ ਜੇਕਰ ਕਿਸੇ ਔਰਤ ਨੂੰ ਇਸ਼ਕ ਦਾ ਭੂਤ ਸਵਾਰ ਹੋ ਜਾਵੇ ਤਾਂ ਕਿੰਨੀ ਸ਼ਰਮ ਦੀ ਗੱਲ ਹੋਵੇਗੀ ਉਸ ਔਰਤ ਵਾਸਤੇ ਵੀ ਤੇ ਉਹਦੇ ਪਰਿਵਾਰ ਵਾਸਤੇ ਵੀ। ਜੇਕਰ ਔਰਤ ਦੇ ਪੱਖ ਤੋਂ ਵੇਖਿਆ ਜਾਵੇ ਤਾਂ ਇਹ ਮੰਨਿਆ ਜਾਂਦਾ ਹੈ ਕਿ ਸ਼ਾਇਦ ਬੁਢਾਪੇ ਦੇ ਵਿੱਚ ਇਸ ਔਰਤ ਨੂੰ ਇੱਕ ਆਦਮੀ ਦਾ ਸਾਥ ਜ਼ਰੂਰੀ ਹੁੰਦਾ ਹੈ, ਪਰ ਦੂਜੇ ਬੰਨੇ ਜੇਕਰ ਉਹਦੇ ਪਰਿਵਾਰ ਵੱਖੋਂ ਸਮਝਿਆ ਜਾਵੇ ਤਾਂ ਮੰਨਿਆ ਜਾਂਦਾ ਹੈ ਕਿ ਇਸ ਉਮਰ ਦੇ ਵਿੱਚ ਜਾ ਕੇ ਇਹੋ ਜਿਹੇ ਗੰਦੇ ਕੰਮ ਕਰਨਾ, ਇਹੋ ਜਿਹੀਆਂ ਗੰਦੀਆਂ ਕਰਤੂਤਾਂ ਕਰਨੀਆਂ, ਇਹ ਸ਼ੋਭਾ ਨਹੀਂ ਦਿੰਦੀਆਂ। ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਸ ਘਟਨਾ ਦੇ ਵਿੱਚ ਵੀ ਇੱਕ 62 ਸਾਲਾ ਜਨਾਨੀ ਨੇ ਕੁਝ ਇਸੇ ਤਰ੍ਹਾਂ ਦਾ ਕੰਮ ਕੀਤਾ ਸੀ। ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਜ਼ਿਲ੍ਹਾ ਪਟਿਆਲਾ ਦੇ ਨਾਭਾ ਸ਼ਹਿਰ ਦੀ। ਇਸ ਸ਼ਹਿਰ ਦੇ ਵਿੱਚ ਰਹਿੰਦੀ ਸੀ ਅਰੁਣਾ ਦੇਵੀ, ਜਿਹਦੀ ਉਮਰ ਸੀ ਲਗਭਗ 62 ਸਾਲ ਦੇ ਕਰੀਬ, ਤੇ ਇਹਦੇ ਪਤੀ ਦੀ ਕਾਫੀ ਸਮੇਂ ਪਹਿਲਾਂ ਤੋਂ ਹੀ ਮੌਤ ਹੋ ਚੁੱਕੀ ਸੀ ਤੇ ਇਹਦਾ ਇੱਕ ਮੁੰਡਾ ਸੀ ਤੇ ਜਵਾਨੀ ਦੀ ਉਮਰ ਦੇ ਵਿੱਚ ਇਹਦੀ ਵੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਇਹਦੀ ਇੱਕ ਧੀ ਹੁੰਦੀ ਹੈ ਜਿਹਦਾ ਨਾਮ ਹੁੰਦਾ ਹੈ ਅਨੂ। ਇਹਦਾ ਵੀ ਵਿਆਹ ਹੋਇਆ ਸੀ, ਪਰ ਆਪਣੇ ਪਤੀ ਦੇ ਨਾਲ ਮਨ ਮੁਟਾਵ ਦੇ ਕਰਕੇ ਇਹ ਸਹੁਰਾ ਘਰ ਛੱਡ ਕੇ ਆਪਣੀ ਮਾਂ ਦੇ ਨਾਲ ਹੀ ਰਹਿ ਰਹੀ ਸੀ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਅਰੁਣਾ ਦੀ ਜ਼ਿੰਦਗੀ ਦੇ ਵਿੱਚ ਘਰ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਪਰਿਵਾਰਕ ਸੁੱਖ ਇਹਨੂੰ ਨਹੀਂ ਮਿਲ ਰਿਹਾ ਸੀ। ਹੁਣ ਸਾਲ ਆ ਜਾਂਦਾ ਹੈ 2024 ਦਾ, ਜਦੋਂ ਅਰੁਣਾ ਦੀ ਉਮਰ ਲਗਭਗ 62 ਸਾਲ ਦੀ ਹੋ ਚੁੱਕੀ ਸੀ। ਘਰ ਦੇ ਵਿੱਚ ਇੰਨੀਆਂ ਕਠਿਨਾਈਆਂ ਸਨ, ਪੂਰਾ ਘਰ ਉਜੜਿਆ ਪਿਆ ਸੀ, ਪਰ ਇਸ ਸਮੇਂ ਦੇ ਵਿੱਚ ਅਰੁਣਾ ਜਿਹੜੀ ਕਿ 62 ਸਾਲਾਂ ਦੀ ਸੀ, ਉਹਦੇ ਚਿਹਰੇ ਤੇ ਵੱਖਰਾ ਜਿਹਾ ਨੂਰ ਸੀ, ਜਿਵੇਂ ਇੱਕ 16-17 ਸਾਲ ਦੀ ਕੁੜੀ ਦੇ ਚਿਹਰੇ ਦੇ ਉੱਤੇ ਨੂਰ ਹੁੰਦਾ ਹੈ। ਅਜਿਹਾ ਇੱਦਾਂ ਕਿਉਂ ਸੀ? ਇਹਦੇ ਪਿੱਛੇ ਇੱਕ ਵਜ੍ਹਾ ਹੈ, ਕਿਉਂਕਿ ਅਰੁਣਾ ਨੂੰ ਇੱਕ ਮੁੰਡੇ ਦੇ ਨਾਲ ਪਿਆਰ ਹੋ ਚੁੱਕਿਆ ਸੀ ਤੇ ਉਹ ਮੁੰਡਾ ਅਰੁਣਾ ਦੀ ਅੱਧੀ ਉਮਰ ਤੋਂ ਵੀ ਘੱਟ ਉਮਰ ਦਾ ਸੀ। ਯਾਨੀ ਕਿ ਜਿਹੜੀ ਅਰੁਣਾ ਦੀ ਕੁੜੀ ਸੀ ਅਨੂ, ਉਹਦੀ ਉਮਰ ਸੀ ਲਗਭਗ 25 ਸਾਲਾਂ ਦੀ ਤੇ ਜਿਹੜਾ ਮੁੰਡਾ ਸੀ ਇਹਦੀ ਉਮਰ ਵੀ ਸੀ 25 ਸਾਲਾਂ ਦੇ ਕਰੀਬ। ਇਸ ਮੁੰਡੇ ਦਾ ਨਾਮ ਹੁੰਦਾ ਹੈ ਸਤਿਗੁਰੂ ਸਿੰਘ। ਸਤਿਗੁਰੂ ਸਿੰਘ ਅਰੁਣਾ ਇੱਕ ਦੂਜੇ ਨੂੰ ਰੋਜ਼ ਮਿਲਦੇ ਸਨ। ਜਦੋਂ ਵੀ ਅਨੂ ਘਰੋਂ ਕੰਮ ਤੇ ਚਲੀ ਜਾਂਦੀ ਸੀ, ਯਾਨੀ ਕਿ ਉਹ ਇੱਕ ਪ੍ਰਾਈਵੇਟ ਨੌਕਰੀ ਕਰਦੀ ਸੀ, ਤਾਂ ਸਤਿਗੁਰੂ ਅਰੁਣਾ ਦੇ ਘਰ ਦੇ ਵਿੱਚ ਰਹਿ ਕੇ ਅਰੁਣਾ ਦੇਵੀ ਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਸੀ। ਇਹਨਾਂ ਦਾ ਇਹ ਰਿਲੇਸ਼ਨ ਦੇ ਬਾਰੇ ਸ਼ਾਇਦ ਆਂਢੀਆਂ ਗੁਆਂਢੀਆਂ ਨੂੰ ਵੀ ਸੂਹ ਲੱਗ ਚੁੱਕੀ ਸੀ। ਇਹ ਸਾਰਾ ਕੁਝ ਅਰੁਣਾ ਨੂੰ ਬਹੁਤ ਵਧੀਆ ਲੱਗ ਰਿਹਾ ਸੀ। ਉਹਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਉਹ ਪਹਿਲਾਂ ਵਾਂਗੂ ਜਵਾਨ ਹੋ ਗਈ ਹੈ। ਸਾਰੀਆਂ ਉਹਦੀਆਂ ਫਿਜ਼ੀਕਲ ਜਿਹੜੀਆਂ ਜ਼ਰੂਰਤਾਂ ਸਨ, ਉਹ ਪੂਰੀਆਂ ਹੋ ਰਹੀਆਂ ਸਨ। ਸ਼ਾਇਦ ਲੰਮੇ ਸਮੇਂ ਤੋਂ ਉਹ ਪੂਰੀਆਂ ਨਹੀਂ ਹੋਈਆਂ ਸਨ। ਸਤਿਗੁਰੂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਾ ਕੇ, ਉਹਦੇ ਨਾਲ ਰਿਲੇਸ਼ਨ ਬਣਾ ਕੇ ਉਹ ਸਾਰਾ ਕੁਝ ਭੁੱਲ ਚੁੱਕੀ ਸੀ ਕਿ ਪਿੱਛੇ ਉਹਦੀ ਜ਼ਿੰਦਗੀ ਦੇ ਵਿੱਚ ਕਿੰਨੇ ਦੁੱਖ ਦਰਦ ਲੰਘੇ ਨੇ। 4 ਦਸੰਬਰ ਦਾ ਦਿਨ ਸੀ, ਸ਼ਾਮ ਦੇ ਲਗਭਗ 7-8 ਦਾ ਟਾਈਮ ਹੋਵੇਗਾ। ਅਰੁਣਾ ਦੇਵੀ ਦੇ ਘਰ ਦੇ ਵਿੱਚੋਂ ਬੜੀਆਂ ਉੱਚੀਆਂ ਉੱਚੀਆਂ ਚੀਕਾਂ ਦੀ ਆਵਾਜ਼ ਬਾਹਰ ਜਾਂਦੀ ਹੈ। ਆਂਢੀਆਂ ਗੁਆਂਢੀਆਂ ਤੱਕ ਜਦੋਂ ਇਹ ਚੀਕਾਂ ਦੀ ਆਵਾਜ਼ ਪਹੁੰਚਦੀ ਹੈ ਤਾਂ ਆਂਢੀ ਗੁਆਂਢੀ ਇਸ ਘਰ ਵੱਲ ਨੂੰ ਭੱਜਦੇ ਨੇ।
ਜਦੋਂ ਇਹਦੇ ਘਰ ਦੇ ਲਾਗੇ ਆ ਕੇ ਦੇਖਦੇ ਨੇ ਤਾਂ ਇਹ ਚੀਕਾਂ ਦੀ ਆਵਾਜ਼ ਬੰਦ ਹੋ ਜਾਂਦੀ ਹੈ। ਜਦੋਂ ਬਾਹਰੋਂ ਦੇਖਿਆ ਜਾਂਦਾ ਹੈ ਤੇ ਤਾਲਾ ਵੱਜਿਆ ਹੁੰਦਾ ਹੈ ਤੇ ਗੁਆਂਢੀਆਂ ਵੱਲੋਂ ਹੁਣ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਜਦੋਂ ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਦੇਖਦੀ ਹੈ ਕਿ ਬਾਹਰੋਂ ਤਾਲਾ ਵੱਜਿਆ ਹੋਇਆ ਸੀ, ਇਸ ਲਈ ਉਹਨਾਂ ਨੂੰ ਮਜਬੂਰਨ ਤਾਲਾ ਤੋੜਨਾ ਪੈਂਦਾ ਹੈ। ਜਿਵੇਂ ਹੀ ਤਾਲਾ ਤੋੜਦੇ ਨੇ ਤੇ ਸਾਹਮਣੇ ਉਹ ਦੇਖਦੇ ਨੇ ਕਿ ਘਰ ਦੇ ਵਿਹੜੇ ਦੇ ਵਿੱਚ ਖੂਨੋ ਖੂਨ ਹੋਇਆ ਸੀ। ਜਿਹੜੀ ਘਰ ਦੀ ਕੁੜੀ ਸੀ ਅਨੂ, ਉਹਦੀ ਖੂਨ ਦੇ ਨਾਲ ਲੱਥ-ਪੱਥ ਲਾਸ਼ ਪਈ ਹੋਈ ਸੀ। ਘਰ ਦੇ ਵਿੱਚ ਅਨੂ ਇਕੱਲੀ ਸੀ। ਉਸ ਸਮੇਂ ਜਿਹੜੀ ਉਹਦੀ ਮਾਂ ਸੀ ਅਰੁਣਾ ਦੇਵੀ, ਉਹ ਕਿਤੇ ਬਾਹਰ ਗਈ ਹੋਈ ਸੀ ਤੇ ਰਾਤ ਇੰਨੀ ਹੋ ਚੁੱਕੀ ਸੀ ਕਿ ਉਹ ਵਾਪਸ ਘਰ ਨਹੀਂ ਆਈ ਸੀ। ਅਗਲੀ ਸਵੇਰ ਇਹਦੀ ਜਿਹੜੀ ਮਾਂ ਸੀ ਅਰੁਣਾ ਦੇਵੀ, ਉਹ ਵਾਪਸ ਆਉਂਦੀ ਹੈ। ਜਿਸ ਤਰ੍ਹਾਂ ਹੀ ਉਹ ਘਰ ਆਉਂਦੀ ਹੈ ਤਾਂ ਉਹਨੂੰ ਪਤਾ ਲੱਗਦਾ ਹੈ ਕਿ ਅਨੂ ਦਾ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਰੋ ਰੋ ਕੇ ਉਹਦਾ ਬੁਰਾ ਹਾਲ ਹੋ ਜਾਂਦਾ ਹੈ। ਪੁਲਿਸ ਵੱਲੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਤੂੰ ਇੰਨੀ ਰਾਤ ਨੂੰ ਕਿੱਥੇ ਗਈ ਸੀ, ਸਾਰੀ ਰਾਤ ਤੂੰ ਕਿੱਥੇ ਰਹੀ, ਤਾਂ ਉਹ ਦੱਸਦੀ ਹੈ ਕਿ ਇਹਦੀ ਜਿਹੜੀ ਵੱਡੀ ਕੁੜੀ ਜਿਹੜੀ ਨਾਲ ਦੇ ਪਿੰਡ ਦੇ ਵਿੱਚ ਵਿਆਹੀ ਹੋਈ ਸੀ, ਉਹਦੇ ਘਰ ਗਈ ਹੋਈ ਸੀ। ਉਹਨੂੰ ਨਹੀਂ ਪਤਾ ਸੀ ਕਿ ਉਹਦੇ ਮਗਰੋਂ ਉਹਦੀ ਜਿਹੜੀ ਛੋਟੀ ਕੁੜੀ ਦੇ ਨਾਲ ਇਹੋ ਜਿਹਾ ਕੁਝ ਹੋ ਜਾਣਾ ਹੈ। ਹੁਣ ਜਦੋਂ ਪੁਲਿਸ ਨੇ ਪੁੱਛਿਆ ਕਿ ਤੁਹਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਜਾਂ ਲੜਾਈ ਝਗੜਾ, ਤਾਂ ਅਰੁਣਾ ਦੇਵੀ ਨੇ ਕਿਹਾ ਕਿ ਸਾਡਾ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ, ਨਾ ਹੀ ਕੋਈ ਦੁਸ਼ਮਣੀ ਹੈ। ਪਰ ਪੁਲਿਸ ਵਾਲਿਆਂ ਨੇ ਜਦੋਂ ਅਨੂ ਦੀ ਬੋਡੀ ਨੂੰ ਦੇਖਿਆ ਤਾਂ ਉਹਦੇ ਤੇ ਇੰਨੀ ਦਰਿੰਦਗੀ ਹੋਈ ਸੀ। ਜਦੋਂ ਉਹਨਾਂ ਨੇ ਪੋਸਟਮਾਰਟਮ ਕਰਾਇਆ ਤਾਂ ਉਹਦੇ ਵਿੱਚ ਸਾਫ਼-ਸਾਫ਼ ਆਇਆ ਕਿ ਬੜੀ ਹੀ ਬੇਰਹਿਮੀ ਦੇ ਨਾਲ ਕਿਸੇ ਨੇ ਤੇਜ਼ ਧਾਰ ਹਥਿਆਰ ਦੇ ਨਾਲ ਉਹਦੇ ਤੇ ਕਈ ਵਾਰ ਕੀਤੇ ਸਨ। ਅਜਿਹਾ ਕੋਈ ਤਾਂ ਹੀ ਕਰ ਸਕਦਾ ਹੈ ਜਾਂ ਤੇ ਕੋਈ ਉਹ ਵੱਡਾ ਦੁਸ਼ਮਣ ਹੋਵੇ ਜਾਂ ਫਿਰ ਕੋਈ ਬਹੁਤ ਹੀ ਕਿਸੇ ਕੋਲੋਂ ਅੱਕਿਆ ਹੋਵੇ। ਇੱਥੇ ਨਾਭਾ ਪੁਲਿਸ ਦੀ ਇੱਕ ਤਾਰੀਫ ਬਣਦੀ ਹੈ। ਇਸ ਕੇਸ ਦੇ ਵਿੱਚ ਉਹਨਾਂ ਨੇ ਕੋਈ ਵੀ ਗਲਤੀ ਨਹੀਂ ਕੀਤੀ। ਬੜੇ ਹੀ ਵਧੀਆ ਤਰੀਕੇ ਦੇ ਨਾਲ ਇਸ ਕੇਸ ਉੱਤੇ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਘਰ ਦੇ ਲਾਗੇ ਜਿਹੜੇ ਲੱਗੇ CCTV ਕੈਮਰੇ ਸਨ ਗਲੀ ਦੇ ਵਿੱਚ, ਉਹਨਾਂ ਨੂੰ ਖੰਗਾਲਿਆ ਤੇ ਪੁਲਿਸ ਵਾਲਿਆਂ ਨੂੰ ਇਹ ਦਿਖਾਈ ਦਿੱਤਾ ਕਿ ਜਿਹੜੀ ਅਰੁਣਾ ਦੇਵੀ ਸੀ, ਉਹ ਘਰ ਦੇ ਵਿੱਚੋਂ ਬਾਹਰ ਜਾਂਦੀ ਹੋਈ ਦਿਖਾਈ ਦੇ ਰਹੀ ਸੀ ਤੇ ਉਸੇ ਸ਼ਾਮ ਨੂੰ ਹੀ ਘਰ ਦੇ ਬੈਕ ਸਾਈਡ ਦੇ ਉੱਤੇ ਜਿਹੜਾ ਗੇਟ ਸੀ ਇਹਨਾਂ ਦਾ, ਉਸ ਗੇਟ ਦੇ ਜ਼ਰੀਏ ਇੱਕ ਮੁੰਡਾ ਘਰ ਦੇ ਅੰਦਰ ਵੜਦਾ ਹੋਇਆ ਦਿਖਾਈ ਦਿੰਦਾ ਹੈ। ਤੇ ਇਹ ਮੁੰਡਾ ਇਕੱਲਾ ਨਹੀਂ ਆਇਆ ਸੀ, ਇਹਦੇ ਨਾਲ ਇੱਕ ਹੋਰ ਮੁੰਡਾ ਸੀ ਜਿਹੜਾ ਕਿ ਇਹਨੂੰ ਐਕਟਿਵਾ ਦੇ ਉੱਤੇ ਛੱਡ ਕੇ ਗਿਆ ਸੀ। ਪੁਲਿਸ ਵਾਲਿਆਂ ਨੇ ਜਦੋਂ CCTV ਕੈਮਰੇ ਤੋਂ ਇਸ ਮੁੰਡੇ ਦੀ ਫੋਟੋ ਲਈ ਤਾਂ ਲਾਗੇ ਚਾਗੇ ਦੇ ਗੁਆਂਢੀਆਂ ਨੂੰ ਦੱਸੀ ਤਾਂ ਗੁਆਂਢੀਆਂ ਨੇ ਇਸ ਮੁੰਡੇ ਨੂੰ ਪਹਿਚਾਣ ਲਿਆ। ਉਹਨਾਂ ਨੇ ਕਿਹਾ ਕਿ ਇਹ ਮੁੰਡਾ ਤਾਂ ਸਤਿਗੁਰੂ ਹੈ। ਹੁਣ ਪੁਲਿਸ ਨੂੰ ਇਹ ਪਤਾ ਲੱਗ ਚੁੱਕਿਆ ਸੀ ਕਿ ਸਤਿਗੁਰੂ ਦੇ ਨਾਲ ਇਹ ਜਿਹੜੀ 62 ਸਾਲਾਂ ਦੀ ਅਰੁਣਾ ਦੇਵੀ ਹੈ, ਯਾਨੀ ਕਿ ਅਨੂ ਦੀ ਜਿਹੜੀ ਮਾਂ ਹੈ, ਉਹਦੇ ਨਾਲ ਇਹਦੇ ਨਜਾਇਜ਼ ਰਿਸ਼ਤੇ ਨੇ। ਤੇ ਹੁਣ ਪਹਿਲਾਂ ਤਾਂ ਇਸ ਗੱਲ ਦੇ ਉੱਤੇ ਯਕੀਨ ਕਰਨਾ ਔਖਾ ਸੀ ਕਿ ਇਹ 62 ਸਾਲਾਂ ਦੀ ਔਰਤ ਦੀ ਇੱਕ 25 ਸਾਲਾਂ ਦੇ ਮੁੰਡੇ ਦੇ ਨਾਲ ਕਿਵੇਂ ਸੰਬੰਧ ਹੋ ਸਕਦੇ ਨੇ। ਪਰ ਜਿਵੇਂ ਹੀ ਪੁਲਿਸ ਨੇ ਇਸ ਸਤਿਗੁਰੂ ਮੁੰਡੇ ਨੂੰ ਫੜਿਆ ਤਾਂ ਇਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਸਾਰਾ ਹੀ ਇਹ ਕੇਸ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਦੂਜੇ ਪਾਸੇ ਜਦੋਂ ਅਰੁਣਾ ਦੇਵੀ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਹ ਕਿਹੜਾ ਕੋਈ ਪ੍ਰੋਫੈਸ਼ਨਲ ਕ੍ਰਿਮੀਨਲ ਸੀ ਤੇ ਇਹ ਜਲਦੀ ਹੀ ਬਕ ਗਈ ਕਿ ਹਾਂ, ਇਹਨੇ ਹੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਉਹਦੇ ਹੱਥੋਂ ਅੰਨੂ ਨੂੰ ਮਰਵਾਇਆ ਹੈ। ਤੇ ਇਹਦੇ ਪਿੱਛੇ ਜਿਹੜੀ ਉਹ ਕਹਾਣੀ ਦੱਸਦੀ ਹੈ, ਉਹ ਕਹਾਣੀ ਨੇ ਸਾਰਿਆਂ ਦੇ ਰੋਂਗਟੇ ਖੜ੍ਹੇ ਕਰ ਦਿੱਤੇ ਸਨ। ਉਹ ਦੱਸਦੀ ਹੈ ਕਿ ਸਤਿਗੁਰੂ ਦੇ ਨਾਲ ਇਹਦੇ ਪ੍ਰੇਮ ਸੰਬੰਧ ਪੈ ਗਏ ਸਨ ਤੇ ਇਹਨਾਂ ਪ੍ਰੇਮ ਸੰਬੰਧਾਂ ਦੇ ਖਿਲਾਫ ਇਹਦੀ ਜਿਹੜੀ ਕੁੜੀ ਅੰਨੂ ਸੀ, ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਦੀ ਸੀ ਕਿ ਇਸ ਉਮਰ ਦੇ ਵਿੱਚ ਉਹਦੀ ਮਾਂ ਆਪਣੇ ਤੋਂ ਅੱਧੀ ਉਮਰ ਦੇ ਮੁੰਡੇ ਦੇ ਨਾਲ ਸੰਬੰਧ ਰੱਖੇ। ਤੇ ਇਹ ਗੱਲ ਬਿਲਕੁਲ ਵੀ ਅਰੁਣਾ ਦੇਵੀ ਨੂੰ ਵੀ ਪਸੰਦ ਨਹੀਂ ਸੀ ਕਿ ਉਹਨੂੰ ਸਤਿਗੁਰੂ ਦੇ ਨਾਲ ਉਹਦੀ ਕੁੜੀ ਮਿਲਣ ਤੋਂ ਰੋਕਦੀ ਹੈ, ਕਿਉਂਕਿ ਉਹਦੀ ਜਿਹੜੀ ਫਿਜ਼ੀਕਲ ਨੀਡ ਸੀ, ਉਹ ਸਤਿਗੁਰੂ ਪੂਰੀ ਕਰ ਰਿਹਾ ਸੀ। ਤੇ ਸਤਿਗੁਰੂ ਨੂੰ ਵੀ ਚਸਕਾ ਲੱਗਿਆ ਹੋਇਆ ਸੀ। ਪਿਛਲੇ 1 ਸਾਲ ਤੋਂ ਉਹ ਲਗਾਤਾਰ ਇਹਨਾਂ ਦੇ ਘਰ ਆਉਂਦਾ ਸੀ ਤੇ ਇਹ ਦੋਨੇ ਜਣੇ ਮਿਲ ਕੇ ਸਬੰਧ ਬਣਾਉਂਦੇ ਸਨ। ਤੇ ਸਤਿਗੁਰੂ ਹੀ ਇਹਨੂੰ ਹਮੇਸ਼ਾ ਕਹਿੰਦਾ ਸੀ ਕਿ ਇਹਦੀ ਜਿਹੜੀ ਕੁੜੀ ਹੈ, ਉਹ ਇਹਨਾਂ ਦੋਨਾਂ ਨੂੰ ਇੱਕ ਨਹੀਂ ਹੋਣ ਦੇਵੇਗੀ। ਤੇ ਸਤਿਗੁਰੂ ਹਮੇਸ਼ਾ ਹੀ ਅੰਨੂ ਨੂੰ ਮਾਰਨ ਦੇ ਫਿਰਾਕ ਦੇ ਵਿੱਚ ਸੀ, ਪਰ ਬਾਰ-ਬਾਰ ਅਰੁਣਾ ਦੇਵੀ ਟਾਲ ਮਟੋਲ ਕਰ ਰਹੀ ਸੀ ਕਿ ਹਜੇ ਰਹਿਣ ਦਿੰਨੇ ਆਂ। ਪਰ ਹੁਣ ਕਾਫੀ ਦਿਨ ਹੋ ਗਏ ਸਨ, ਜਿਹੜੀ ਅੰਨੂ ਸੀ, ਉਹ ਆਪਣੀ ਮਾਂ ਨੂੰ ਸਤਿਗੁਰੂ ਨਾਮ ਦੇ ਮੁੰਡੇ ਦੇ ਨਾਲ ਨਹੀਂ ਮਿਲਣ ਦੇ ਰਹੀ ਸੀ। ਇਸ ਲਈ ਹੁਣ ਗੁੱਸੇ ਦੇ ਵਿੱਚ ਆ ਕੇ ਅਰੁਣਾ ਨੇ ਵੀ ਸਤਿਗੁਰੂ ਨੂੰ ਇਜਾਜ਼ਤ ਦੇ ਦਿੱਤੀ ਸੀ ਕਿ ਉਹ ਅੰਨੂ ਨੂੰ ਮਾਰ ਦੇਵੇ। ਪੁਲਿਸ ਦੇ ਮੁਤਾਬਿਕ ਸਭ ਤੋਂ ਪਹਿਲਾਂ ਵਿਹੜੇ ਦੇ ਵਿੱਚ ਸਤਿਗੁਰੂ ਨੇ ਅੰਨੂ ਦੇ ਸਿਰ ਦੇ ਉੱਤੇ ਕੋਈ ਭਾਰੀ ਚੀਜ਼ ਦੇ ਨਾਲ ਵਾਰ ਕੀਤਾ, ਜਿਸ ਨਾਲ ਉਹ ਪੂਰੀ ਤਰ੍ਹਾਂ ਲਹੂ ਲੁਹਾਨ ਹੋ ਗਈ ਤੇ ਉੱਥੇ ਬੇਹੋਸ਼ ਹੋ ਗਈ। ਫਿਰ ਸਤਿਗੁਰੂ ਨੇ ਅੰਨੂ ਨੂੰ ਘਸੀਟਿਆ ਤੇ ਅੰਦਰ ਲੈ ਕੇ ਗਿਆ ਤੇ ਉਹਦੇ ਸਿਰ ਦੇ ਉੱਤੇ ਵਾਰ-ਵਾਰ ਵਾਰ ਕੀਤੇ ਤੇ ਚਿਹਰੇ ਦੇ ਉੱਤੇ ਵੀ ਅਣਗਿਣਤ ਵਾਰ ਕੀਤੇ, ਜਿਸ ਨਾਲ ਉਹਦੀ ਮੌਤ ਹੋ ਗਈ। ਪੁਲਿਸ ਦੀ ਸਖਤ ਕਾਰਵਾਈ ਦੇ ਚਲਦਿਆਂ ਅਰੁਣਾ ਦੇਵੀ ਨੇ ਆਪਣਾ ਜੁਰਮ ਕਬੂਲ ਕਰ ਲਿਆ ਤੇ ਨਾਲੇ ਹੀ ਸਤਿਗੁਰੂ ਨੂੰ ਵੀ ਤੇ ਉਹਦੇ ਜਿਹੜੇ ਦੋਸਤ ਸੀ, ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਇਹ ਸੀ ਇੱਕ ਹਵਸ 'ਚ ਅੰਨ੍ਹੀ ਹੋਈ ਬੁੱਢੀ ਔਰਤ ਦੀ ਕਹਾਣੀ, ਜਿਹਨੇ ਆਪਣੇ ਨਾਜਾਇਜ਼ ਸਬੰਧਾਂ ਨੂੰ ਕਾਇਮ ਰੱਖਣ ਦੇ ਲਈ ਆਪਣੇ ਬੁਢਾਪੇ ਦਾ ਇਕਲੌਤਾ ਸਹਾਰਾ ਆਪਣੀ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।